ਨਾ ਬਸ ਇਦਾਂ ਹੀ ਨਿੱਕੀਆਂ ਮੋਟੀਆਂ ਗੱਲਾਂ ਤੋਂ ਲੈ ਕੇ ਤੇ ਮੁੜ ਕੇ ਇੱਥੇ ਤੱਕ ਕੰਮ ਪਹੁੰਚ ਗਿਆ।
ਉਹ ਬਾਕੀ ਇਹ ਆ।
ਕੱਟ ਲਾ ਇੱਥੇ।
ਬੋਲਦੇ ਨਹੀਂ।
ਮੋਢੇ ਤੇ ਹੱਥ ਰੱਖ ਕੇ, ਜਿੱਦਾਂ ਰਮਨ ਨੇ ਕਰਾਇਆ।
ਮੋਢੇ ਤੇ। ਬੋਲਦੇ ਨਹੀਂ ਯਾਰ, ਕਿੱਦਾਂ ਕਰਨਾ ਫਿਰ ਦੱਸੋ?
ਵਾਪਸ ਜਾਓ।
ਕਿੱਦਾਂ ਕਰਾਂ? ਬੋਲਦੇ ਨਹੀਂ, ਇੱਥੇ ਬੈਠੇ ਜੀ। ਯਾਰ ਫਿਰ ਕਿੱਦਾਂ ਕਰਨਾ ਦੱਸੋ? ਇਦਾਂ ਹੀ ਕਰਨਾ ਹੈ।
ਲਾਸਟ ਵਾਰੀ ਕਰਨਾ ਉਹ ਰਹਿਣ ਦੇਣੇ। ਚਲੋ ਕਰੋ ਸਟਾਰਟ ਗੱਡੀ।
ਚਲੋ ਚਲੋ ਚਲੋ।
ਆਓ ਦੁਬਾਰਾ ਆਓ।
ਹੁਣ ਦੱਸ ਦੋ ਸਾਰੀ ਗੱਲ।
ਭੱਜ ਕੇ ਬਸ ਇਦਾਂ ਆਣ ਕੇ ਇਦਾਂ ਰੱਖਣਾ ਵਾ ਹੱਥ, ਇਦਾਂ ਨਹੀਂ ਰੱਖਣਾ ਹੈਗਾ, ਠੀਕ ਹੈ ਨਾ? ਇਦਾਂ ਰੱਖਣਾ।
ਕਿਆ ਹੈਂ?
ਇਦਾਂ ਕਰ।
ਬੋਲਦੇ ਨਹੀਂ, ਤੁਸੀਂ ਇੱਥੇ ਬੈਠੇ ਜੀ।
ਨਹੀਂ, ਉਦਾਂ ਹੀ ਕਿਉਂ ਨਹੀਂ?
ਅੱਗੇ ਕੀ ਕਹਿਣਾ ਵਾ ਹੁਣ? ਇੱਥੋਂ ਦੁਬਾਰਾ ਕਰਤਾ ਵਾ।
ਚਪੇੜਾ ਨਾ ਖਾਲੀ।
ਸਪੀਡ ਤੇ ਹੋਣੀ ਚਾਹੀਦੀ ਬੰਦੇ ਦੀ। 2 1।
ਤੁਸੀਂ ਇੱਥੇ ਬੈਠੇ ਜੇ ਤੇ ਮੈਂ ਸੋਚਣ ਦੀ ਹਾਂ ਵੀ ਘਰ ਆਉਂਦੇ ਤੇ ਕੋਈ ਸਲਾਹ ਕਰਦੇ।
ਕਾਦੀ ਸਲਾਹ ਕਰਨੀ ਹੈ?
ਸਲਾਹ ਇਹੀ ਸੀ ਵੀ ਮੈਂ ਤੁਹਾਨੂੰ ਪੁੱਛਣਾ ਸੀ।
1।
ਮੈਂ ਮੰਨਦੀ ਆ ਮੰਮੀ ਹੁਣਾਂ ਦਾ ਸੁਭਾਅ ਇਦਾਂ ਦਾ ਵਾ, ਪਰ ਹੁਣ ਕਰ ਵੀ ਕੀ ਕਰ ਫਿਰ ਤੋਂ ਸ਼ੁਰੂ ਕਰੇ।
1।
ਮੈਂ ਮੰਨਦੀ ਆ ਕਿ ਮੰਮੀ ਆ ਤੁਹਾਡੇ ਦੰਦ ਹੀ ਲੈਣੇ।
ਆ ਲੈ ਦੰਦ ਦੰਦ ਕੱਢ ਦੇ ਬਾਹਰ।
ਚਲੋ ਚਲੋ, ਕਰੋ ਕਰੋ।
ਚਲੋ। ਮੈਂ ਮੰਨਦੀ ਆ ਮੰਮੀ ਹੁਣਾਂ ਦੀ ਗਲਤੀ ਆ, ਉਹਨਾਂ ਦਾ ਤੇ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ, ਤੇ ਜੇ ਅਸੀਂ ਹੁਣ ਉੱਥੇ ਨਹੀਂ ਨਾ ਜਾਂਦੇ।
ਕੜੀ ਵੀ ਰੱਖਣੀ ਪੈਂਦੀ ਆ, ਚੰਗਾ ਵੀ ਨੀ ਲੱਗਦਾ ਹਨਾ।
ਹਾਂਜੀ।
ਹੁਣ ਜਿੱਦਾਂ ਠੀਕ ਨੀ ਗੇ ਭਾਈ ਤੇ ਉਹ ਹੀ ਪਤਾ ਨੀ ਘੜੀ ਕਿੱਦਾਂ ਦੀ ਆਉਣੀ ਤੇ ਕਿੱਦਾਂ ਦੀ ਨਹੀਂ ਹਨਾ।
ਇੱਕ ਚਲੋ ਮੰਮੀ ਆਇਆ।
ਹੈਲੋ।
ਹੈਲੋ।
1।
ਚੱਲ, ਜੋਤ ਨਾਲ ਤਾਂ ਹੋ ਗਈ ਗੱਲ। ਆ ਗਏ ਤੁਸੀਂ?
ਹਾਂਜੀ, ਜੇ ਭਾਜੀ ਠੀਕ ਨਹੀਂ ਆ ਤੇ ਇਹਨਾਂ ਨੂੰ ਜਾਣਾ ਚਾਹੀਦਾ, ਠੀਕ ਹੈ ਨਾ? ਇਹਨਾਂ ਦੇ ਨਾਲ ਹੀ ਆ ਸਾਰਾ।
ਹਾਂ।
ਤੇ ਬਾਕੀ
ਮੈਂ ਕਹਿਣੀ ਗੱਲ ਪਤਾ ਕੀ?
2 1।
ਬਾਕੀ ਗੱਲਾਂ ਠੀਕ ਆ, ਜੋ ਬੰਦਾ ਜੋਤ ਨਾਲ ਇਹ ਮਹਿਸੂਸ ਕਰਦੇ ਆ ਵੀ ਕਿਤੇ ਇਹ ਨਾ ਸੋਚਣ ਡੈਡੀ ਵੀ ਮੇਰੀ ਬੇਇੱਜ਼ਤੀ ਹੋ ਗਈ ਆ, ਇਹ ਪ੍ਰਾਹੁਣਾ ਵੀ ਚੰਗਾ ਆ, ਰੁਪਿੰਦਰ ਵੀ ਠੀਕ ਹੋ ਗਈ ਆ, ਤੇ ਇੱਥੇ ਵੀ ਕੋਈ ਇਹਨਾਂ ਦਾ ਹਿੱਸਾ ਠੇਕਾ ਬਣਦਾ ਹੀ ਆ, ਤੇ ਨਾਲੇ ਉਹ ਉਹਨਾਂ ਦਾ ਫਰਜ਼ ਬਣਦਾ ਵੀ ਆਪਣੇ ਪਿਓ ਦੀ ਜਿਹੜੀ ਆ ਵੇਖ ਦੇਖਭਾਲ ਕਰ।
1।
ਮੇਰੇ ਮਨ ਵਿੱਚ ਵੀ ਇਹੋ ਗੱਲ ਸੀ।
ਆ ਵੀ ਆਪਣੇ ਡੈਡੀ ਦਾ ਸੁਣ ਕੇ ਤੇ ਰਹਿ ਨਹੀਂ ਸਕਦਾ, ਗਾੜੀ ਉਹਦੀ ਮਰਜ਼ੀ ਆ।
ਨਾ ਬਸ ਇਦਾਂ ਹੀ ਨਿੱਕੀਆਂ ਮੋਟੀਆਂ ਗੱਲਾਂ ਤੋਂ ਲੈ ਕੇ ਤੇ ਮੁੜ ਕੇ ਇੱਥੇ ਤੱਕ ਕੰਮ ਪਹੁੰਚ ਗਿਆ।
ਉਹ ਬਾਕੀ ਇਹ ਆ।
ਕੱਟ ਲਾ ਇੱਥੇ।
ਬੋਲਦੇ ਨਹੀਂ।
ਮੋਢੇ ਤੇ ਹੱਥ ਰੱਖ ਕੇ, ਜਿੱਦਾਂ ਰਮਨ ਨੇ ਕਰਾਇਆ।
ਮੋਢੇ ਤੇ। ਬੋਲਦੇ ਨਹੀਂ ਯਾਰ, ਕਿੱਦਾਂ ਕਰਨਾ ਫਿਰ ਦੱਸੋ?
ਵਾਪਸ ਲਿਆਓ।
ਕਿੱਦਾਂ ਕਰਾਂ? ਬੋਲਦੇ ਨਹੀਂ, ਇੱਥੇ ਬੈਠੇ ਜੀ। ਯਾਰ ਫਿਰ ਕਿੱਦਾਂ ਕਰਨਾ ਦੱਸੋ? ਇਦਾਂ ਹੀ ਕਰਨਾ ਹੈ।
ਲਾਸਟ ਵਾਰੀ ਕਰਨਾ ਉਹ ਰਹਿਣ ਦੇਣੇ। ਚਲੋ ਕਰੋ ਸਟਾਰਟ ਗੱਡੀ।
ਚਲੋ, ਚਲੋ, ਚਲੋ।
ਆਓ ਦੁਬਾਰਾ ਆਓ।
ਹੁਣ ਦੱਸ ਦੋ ਸਾਰੀ ਗੱਲ।
ਭੱਜ ਕੇ ਬਸ ਇਦਾਂ ਆਣ ਕੇ ਇਦਾਂ ਰੱਖਣਾ ਵਾ ਹੱਥ, ਇਦਾਂ ਨਹੀਂ ਰੱਖਣਾ ਹੈਗਾ, ਠੀਕ ਹੈ ਨਾ? ਇਦਾਂ ਰੱਖਣਾ।
ਕਿਆ ਹੈਂ?
ਇਦਾਂ ਕਰ।
ਬੋਲਦੇ ਨਹੀਂ, ਤੁਸੀਂ ਇੱਥੇ ਬੈਠੇ ਜੀ।
ਨਹੀਂ, ਉਦਾਂ ਹੀ ਕਿਉਂ ਨਹੀਂ?
ਅੱਗੇ ਕੀ ਕਹਿਣਾ ਵਾ ਹੁਣ? ਇੱਥੋਂ ਦੁਬਾਰਾ ਕਰਤਾ ਵਾ।
ਚਪੇੜਾ ਨਾ ਖਾ ਲਈ।
ਸਪੀਡ ਤੇ ਹੋਣੀ ਚਾਹੀਦੀ ਬੰਦੇ ਦੀ। 2 1।
ਤੁਸੀਂ ਇੱਥੇ ਬੈਠੇ ਜੇ ਤੇ ਮੈਂ ਸੋਚਣ ਦੀ ਹਾਂ ਵੀ ਘਰ ਆਉਂਦੇ ਤੇ ਕੋਈ ਸਲਾਹ ਕਰਦੇ।
ਕਾਦੀ ਸਲਾਹ ਕਰਨੀ ਹੈ?
ਸਲਾਹ ਇਹੀ ਸੀ ਵੀ ਮੈਂ ਤੁਹਾਨੂੰ ਪੁੱਛਣਾ ਸੀ।
1।
ਮੈਂ ਮੰਨਦੀ ਆ ਮੰਮੀ ਹੁਣਾਂ ਦਾ ਸੁਭਾਅ ਇਦਾਂ ਦਾ ਵਾ, ਪਰ ਹੁਣ ਕਰ ਵੀ ਕੀ ਕਰ ਫਿਰ ਤੋਂ ਸ਼ੁਰੂ ਕਰੇ।
1।
ਮੈਂ ਮੰਨਦੀ ਆ ਕਿ ਮੰਮੀ ਆ ਤੁਹਾਡੇ ਦੰਦ ਹਿੱਲਣ ਨੇ।
ਆ ਲੈ ਦੰਦ ਦੰਦ ਕੱਢ ਦੇ ਬਾਹਰ।
ਚਲੋ ਚਲੋ, ਕਰੋ ਕਰੋ।
ਚਲੋ। ਮੈਂ ਮੰਨਦੀ ਆ ਮੰਮੀ ਹੁਣਾਂ ਦੀ ਗਲਤੀ ਆ, ਉਹਨਾਂ ਦਾ ਤੇ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ, ਤੇ ਜੇ ਅਸੀਂ ਹੁਣ ਉੱਥੇ ਨਹੀਂ ਨਾ ਜਾਂਦੇ।
ਕਰੀ ਵੀ ਰੱਖਣੀ ਪੈਂਦੀ ਆ, ਚੰਗਾ ਵੀ ਨੀ ਲੱਗਦਾ ਹਨਾ।
ਹਾਂਜੀ।
ਹੁਣ ਜਿੱਦਾਂ ਠੀਕ ਨੀ ਗੇ ਭਾਈ ਤੇ ਉਹ ਹੀ ਪਤਾ ਨੀ ਘੜੀ ਕਿੱਦਾਂ ਦੀ ਆਉਣੀ ਤੇ ਕਿੱਦਾਂ ਦੀ ਨਹੀਂ ਹਨਾ।
ਇੱਕ ਚਲੋ ਮੰਮੀ ਆਇਆ।
ਹੈਲੋ।
ਹੈਲੋ। ਚੱਲ ਜੋਤ ਨਾਲ ਤਾਂ ਹੋ ਗਈ ਗੱਲ। ਆ ਗਏ ਤੁਸੀਂ?
ਹਾਂਜੀ, ਜੇ ਭਾਜੀ ਠੀਕ ਨਹੀਂ ਆ ਤੇ ਇਹਨਾਂ ਨੂੰ ਜਾਣਾ ਚਾਹੀਦਾ, ਠੀਕ ਹੈ ਨਾ? ਇਹਨਾਂ ਦੇ ਨਾਲ ਹੀ ਆ ਸਾਰਾ।
ਹਾਂ।
ਤੇ ਬਾਕੀ
ਮੈਂ ਕਹਿੰਦੀ ਗੱਲ ਪਤਾ ਕੀ, ਬਾਕੀ ਗੱਲਾਂ ਠੀਕ ਆ, ਜੋ ਬੰਦਾ ਜੋਤ ਨਾਲ ਇਹ ਮਹਿਸੂਸ ਕਰਦੇ ਆ ਵੀ ਕਿਤੇ ਇਹ ਨਾ ਸੋਚਣ ਡੈਡੀ ਵੀ ਮੇਰੀ ਬੇਇੱਜ਼ਤੀ ਹੋ ਗਈ ਆ।
2 1।
ਇਹ ਪ੍ਰਾਹੁਣਾ ਵੀ ਚੰਗਾ ਆ, ਰੁਪਿੰਦਰ ਵੀ ਠੀਕ ਹੋ ਗਈ ਆ, ਤੇ ਇੱਥੇ ਵੀ ਕੋਈ ਇਹਨਾਂ ਦਾ ਹਿੱਸਾ ਠੇਕਾ ਬਣਦਾ ਹੀ ਆ, ਤੇ ਨਾਲੇ ਉਹ ਉਹਨਾਂ ਦਾ ਫਰਜ਼ ਬਣਦਾ ਵੀ ਆਪਣੇ ਪਿਓ ਦੀ ਜਿਹੜੀ ਆ ਦੇਖਭਾਲ ਕਰ। ਮੇਰੇ ਮਨ ਵਿੱਚ ਵੀ ਇਹੋ ਗੱਲ ਸੀ।
ਕੀ ਆ ਵੀ ਆਪਣੇ ਡੈਡੀ ਦਾ ਸੁਣ ਕੇ ਤੇ ਰਹਿ ਨਹੀਂ ਸਕਦਾ, ਗਾੜੀ ਉਹਦੀ ਮਰਜ਼ੀ ਆ।
ਨਾ ਬਸ ਇਦਾਂ ਹੀ ਨਿੱਕੀਆਂ ਮੋਟੀਆਂ ਗੱਲਾਂ ਤੋਂ ਲੈ ਕੇ ਤੇ ਮੁੜ ਕੇ ਇੱਥੇ ਤੱਕ ਕੰਮ ਪਹੁੰਚ ਗਿਆ।
ਉਹ ਬਾਕੀ ਇਹ ਆ।
ਕੱਟ ਲਾ ਇੱਥੇ।
ਬੋਲਦੇ ਨਹੀਂ।
ਮੋਢੇ ਤੇ ਹੱਥ ਰੱਖ ਕੇ, ਜਿੱਦਾਂ ਰਮਨ ਨੇ ਕਰਾਇਆ।
ਮੋਢੇ ਤੇ।
ਬੋਲਦੇ ਨਹੀਂ ਯਾਰ, ਕਿੱਦਾਂ ਕਰਨਾ ਫਿਰ ਦੱਸੋ?
ਵਾਪਸ ਲਿਆਓ।
ਕਿੱਦਾਂ ਕਰਾਂ?
2 1।
ਬੋਲਦੇ ਨਹੀਂ, ਇੱਥੇ ਬੈਠੇ ਜੀ। ਯਾਰ ਫਿਰ ਕਿੱਦਾਂ ਕਰਨਾ ਦੱਸੋ? ਇਦਾਂ ਹੀ ਕਰਨਾ ਹੈ।
ਲਾਸਟ ਵਾਰੀ ਕਰਨਾ ਉਹ ਰਹਿਣ ਦੇਣੇ, ਚਲੋ ਕਰੋ ਸਟਾਰਟ ਗੱਡੀ।
ਚਲੋ, ਚਲੋ, ਚਲੋ।
ਆਓ ਦੁਬਾਰਾ ਆਓ।
ਹੁਣ ਦੱਸ ਦੋ ਸਾਰੀ ਗੱਲ।
ਭੱਜ ਕੇ ਬਸ ਇਦਾਂ ਆਣ ਕੇ ਇਦਾਂ ਰੱਖਣਾ ਵਾ ਹੱਥ, ਇਦਾਂ ਨਹੀਂ ਰੱਖਣਾ ਹੈਗਾ, ਠੀਕ ਹੈ ਨਾ? ਇਦਾਂ ਰੱਖਣਾ।
ਕਿਆ ਹੈਂ?
ਇਦਾਂ ਕਰ।
2 1।
ਬੋਲਦੇ ਨਹੀਂ, ਤੁਸੀਂ ਇੱਥੇ ਬੈਠੇ ਜੀ।
ਨਹੀਂ, ਉਦਾਂ ਹੀ ਕਿਉਂ ਨਹੀਂ?
ਅੱਗੇ ਕੀ ਕਹਿਣਾ ਵਾ ਹੁਣ? ਇੱਥੋਂ ਦੁਬਾਰਾ ਕਰਤਾ ਵਾ।
ਚਪੇੜਾ ਨਾ ਖਾ ਲਈ।
ਸਪੀਡ ਤੇ ਹੋਣੀ ਚਾਹੀਦੀ ਬੰਦੇ ਦੀ। 2 1।
ਤੁਸੀਂ ਇੱਥੇ ਬੈਠੇ ਜੇ ਤੇ ਮੈਂ ਸੋਚਣ ਦੀ ਹਾਂ ਵੀ ਘਰ ਆਉਂਦੇ ਤੇ ਕੋਈ ਸਲਾਹ ਕਰਦੇ।
ਕਾਦੀ ਸਲਾਹ ਕਰਨੀ ਆ?
ਸਲਾਹ ਇਹੀ ਸੀ ਵੀ ਮੈਂ ਤੁਹਾਨੂੰ ਪੁੱਛਣਾ ਸੀ।
1।
ਮੈਂ ਮੰਨਦੀ ਆ ਮੰਮੀ ਹੁਣਾਂ ਦਾ ਸੁਭਾਅ ਇਦਾਂ ਦਾ ਵਾ, ਪਰ ਹੁਣ ਕਰ ਵੀ ਕੀ ਕਰ ਫਿਰ ਤੋਂ ਸ਼ੁਰੂ ਕਰੀ।
1।
ਮੈਂ ਮੰਨਦੀ ਆ ਕਿ ਮੰਮੀ ਆ ਤੁਹਾਡੇ ਦੰਦ ਹਿੱਲਣ ਨੇ।
ਆ ਲੈ ਦੰਦ ਦੰਦ ਕੱਢ ਦੇ ਬਾਹਰ।
ਚਲੋ ਚਲੋ, ਕਰੋ ਕਰੋ।
ਚਲੋ। ਮੈਂ ਮੰਨਦੀ ਆ ਮੰਮੀ ਹੁਣਾਂ ਦੀ ਗਲਤੀ ਆ, ਉਹਨਾਂ ਦਾ ਤੇ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ, ਤੇ ਜੇ ਅਸੀਂ ਹੁਣ ਉੱਥੇ ਨਹੀਂ ਨਾ ਜਾਂਦੇ।
ਕਰੀ ਵੀ ਰੱਖਣੀ ਪੈਂਦੀ ਆ, ਚੰਗਾ ਵੀ ਨਹੀਂ ਲੱਗਦਾ ਹਨਾ।
ਹਾਂਜੀ।
ਹੁਣ ਜਿੱਦਾਂ ਠੀਕ ਨੀ ਗੇ ਭਾਈ ਤੇ ਉਹ ਹੀ ਪਤਾ ਨਹੀਂ ਘੜੀ ਕਿੱਦਾਂ ਦੀ ਆਉਣੀ ਤੇ ਕਿੱਦਾਂ ਦੀ ਨਹੀਂ ਹਨਾ।
ਇੱਕ ਚਲੋ ਮੰਮੀ ਆਇਆ।
ਹੈਲੋ।
ਹੈਲੋ। 1। ਚੱਲ, ਜੋਤ ਨਾਲ ਤਾਂ ਹੋ ਗਈ ਗੱਲ। ਆ ਗਏ ਤੁਸੀਂ?
ਹਾਂਜੀ। ਜੇ ਭਾਜੀ ਠੀਕ ਨਹੀਂ ਆ ਤੇ ਇਹਨਾਂ ਨੂੰ ਜਾਣਾ ਚਾਹੀਦਾ, ਠੀਕ ਹੈ ਨਾ? ਇਹਨਾਂ ਦੇ ਨਾਲ ਹੀ ਆ ਸਾਰਾ।
ਹਾਂ।
ਤੇ ਬਾਕੀ
ਮੈਂ ਕਹਿਣੀ ਗੱਲ ਪਤਾ ਕੀ, ਬਾਕੀ ਗੱਲਾਂ ਠੀਕ ਆ, ਜੋ ਬੰਦਾ ਜੋਤ ਨਾਲ ਇਹ ਮਹਿਸੂਸ ਕਰਦੇ ਆ ਵੀ ਕਿਤੇ ਇਹ ਨਾ ਸੋਚਣ ਡੈਡੀ ਵੀ ਮੇਰੀ ਬੇਇੱਜ਼ਤੀ ਹੋ ਗਈ ਆ।
2 1।
ਇਹ ਪ੍ਰਾਹੁਣਾ ਵੀ ਚੰਗਾ ਆ, ਰੁਪਿੰਦਰ ਵੀ ਠੀਕ ਹੋ ਗਈ ਆ, ਤੇ ਇੱਥੇ ਵੀ ਕੋਈ ਇਹਨਾਂ ਦਾ ਹਿੱਸਾ ਠੇਕਾ ਬਣਦਾ ਹੀ ਆ, ਤੇ ਨਾਲੇ ਉਹ ਉਹਨਾਂ ਦਾ ਫਰਜ਼ ਬਣਦਾ ਵੀ ਆਪਣੇ ਪਿਓ ਦੀ ਜਿਹੜੀ ਆ ਵੇਖ ਦੇਖਭਾਲ ਕਰ।
1।
ਮੇਰੇ ਮਨ ਵਿੱਚ ਵੀ ਇਹੋ ਗੱਲ ਸੀ।
ਕੀ ਆ ਵੀ ਆਪਣੇ ਡੈਡੀ ਦਾ ਸੁਣ ਕੇ ਤੇ ਰਹਿ ਨਹੀਂ ਸਕਦਾ, ਗਾੜੀ ਉਹਦੀ ਮਰਜ਼ੀ ਆ।